ਦੇ ਹੌਸਲੇ ਕਿੰਨੇ ਬੁਲੰਦ ਨੇ, ਇਸ ਦਾ ਅੰਦਾਜ਼ਾ ਤੁਸੀਂ ਇਸ ਵੀਡੀਓ ਤੋਂ ਲਗਾ ਸਕਦੇ ਹੋ। ਇਹ ਵੀਡੀਓ ludhiana ਦੇ ਹਰਚਰਨ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਚੋਰ ਬੜੇ ਸਹਿਜ ਤਰੀਕੇ ਦੇ ਨਾਲ ਆਉਂਦਾ ਤਾਂ ਇੱਕ ਘਰ ਦੇ ਵਿੱਚ ਦਾਖਲ ਹੁੰਦਾ, ਗੇਟ ਬੰਦ ਪਿਆ ਹੁੰਦਾ, ਪਹਿਲਾਂ ਉਸ ਦੇ ਵੱਲੋਂ ਗੇਟ ਖੋਲ੍ਹਿਆ ਜਾਂਦਾ ਤੇ ਬਾਅਦ ਦੇ ਵਿੱਚ ਜੋ ਉਸਨੇ ਕੀਤਾ ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਆ ਕਿ ਜਿਵੇਂ ਕੋਈ ਘਰ ਦਾ ਹੀ ਵਿਅਕਤੀ ਹੋਵੇ, ਜਿਵੇਂ ਜਾਂ ਕੋਈ ਉਹਨਾਂ ਦਾ ਰਿਸ਼ਤੇਦਾਰ ਹੋਵੇ, ਇਸ ਤਰੀਕੇ ਉਹ ਆਉਂਦਾ ਤੇ ਚੁੱਪਚਾਪ ਉੱਥੋਂ ਸਕੂਟਰੀ ਚੱਕ ਕੇ ਫਰਾਰ ਹੋ ਜਾਂਦਾ। ਪਰ ਉਸ ਨੂੰ ਨਹੀਂ ਪਤਾ ਸੀਗਾ ਇਹ ਉਸ ਦੀ ਕਰਤੂਤ cctv ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਆ। ਤਾਂ ਲੁਧਿਆਣੇ ਤੋਂ ਇਸ ਵੀਡੀਓ ਨਿਕਲ ਕੇ ਸਾਹਮਣੇ ਆਈ ਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇੱਕ ਵਿਅਕਤੀ ਜਿਹੜਾ ਜਿਸ ਨੂੰ ਕੋਈ ਡਰ ਨਹੀਂ ਹੈ, ਉਸ ਦੇ ਬਾਵਜੂਦ ਕਿਸ ਤਰ੍ਹਾਂ ਉਹ ਇੱਕ ਘਰ ਦੇ ਵਿੱਚ ਦਾਖਲ ਹੁੰਦਾ ਤੇ ਉਸ ਤੋਂ ਬਾਅਦ ਉਹ ਕਿਸ ਤਰ੍ਹਾਂ ਸਕੂਟਰੀ ਚੱਕ ਕੇ ਮੌਕੇ ਤੋਂ ਫਰਾਰ ਹੋ ਜਾਂਦਾ। ਤਾਂ ਇਹ ਵਿਅਕਤੀ ਹੈਗਾ, ਦੇਖ ਸਕਦੇ ਹੋ, ਨਾ ਹੀ ਉਸਨੇ ਕੋਈ ਚਿਹਰਾ ਢਕਿਆ ਤੇ ਨਾ ਹੀ ਉਸਨੂੰ ਕੋਈ ਡਰ ਸੀਗਾ, ਪਰ ਫਿਰ ਵੀ ਉਹ ਕਿਸ ਤਰ੍ਹਾਂ ਉਹ ਜਾਂਦਾ ਹੈਗਾ। ਆਸ-ਪਾਸ ਤੁਸੀਂ ਜਦੋਂ ਦੇਖਦੇ ਹੋ ਤਾਂ ਗਲੀ ਦੇ ਵਿੱਚ ਤੁਹਾਨੂੰ ਦੂਰ ਦੂਰ ਤੱਕ ਕੋਈ ਵਿਅਕਤੀ ਨਹੀਂ ਨਜ਼ਰ ਆਉਂਦਾ। ਸ਼ਾਇਦ ਇਸੇ ਚੀਜ਼ ਦਾ ਉਸਨੇ ਫਾਇਦਾ ਚੁੱਕਿਆ। ਉਸਨੇ ਦੇਖਿਆ ਕਿ ਗਲੀ ਦੇ ਵਿੱਚ ਤਾਂ ਕੋਈ ਨਹੀਂ ਹੈ, ਤਾਂ ਇਸ ਕਰਕੇ ਉਹ ਬੜੇ ਰਿਲੈਕਸ ਮੋਡ ਦੇ ਵਿੱਚ ਦਾਖਲ ਹੁੰਦਾ ਘਰ ਦੇ ਵਿੱਚ। ਗੇਟ ਬੰਦ ਪਿਆ ਹੁੰਦਾ, ਗੇਟ ਵੀ ਉਹ ਖੋਲ੍ਹਦਾ ਤੇ ਸਕੂਟਰੀ ਜਿਹੜੀ ਆ ਉਹ ਖੜੀ ਹੁੰਦੀ ਹੈ ਘਰ ਦੇ ਅੰਦਰ ਤੇ ਉਹ ਲੈ ਕੇ ਫਰਾਰ ਹੋ ਜਾਂਦਾ। ਤਾਂ ਜਦੋਂ ਪਰਿਵਾਰਕ ਮੈਂਬਰ ਬਾਹਰ ਆ ਕੇ ਦੇਖਦੇ ਨੇ ਤਾਂ ਉਹਨਾਂ ਦੀ ਸਕੂਟੀ ਜਿਹੜੀ ਉੱਥੇ ਨਹੀਂ ਖੜੀ ਹੁੰਦੀ, ਤਾਂ ਉਹ ਵੀ ਉੱਥੇ ਹੈਰਾਨ ਹੁੰਦੇ ਨੇ, ਆਖਿਰਕਾਰ ਕੌਣ ਵਿਅਕਤੀ ਉਹਨਾਂ ਦੀ ਸਕੂਟੀ ਲੈ ਗਿਆ। ਤਾਂ ਮੌਕੇ ਤੇ ਜਿਹੜੇ ਬਾਅਦ ਦੇ ਵਿੱਚ cctv ਕੈਮਰੇ ਖੰਗਾਲੇ ਜਾਂਦੇ ਨੇ ਤਾਂ ਉਸ ਦੇ ਵਿੱਚ ਇਹ ਸਭ ਕੁਝ ਕੈਦ ਹੋ ਗਿਆ। ਤਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਚੋਰ ਦੇ ਹੌਸਲੇ ਬੁਲੰਦ ਨੇ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਆਏ ਦਿਨ ਜਿਹੜੀਆਂ ਉਹ ਵਾਪਰਦੀਆਂ ਨੇ। ਕਈ ਵਾਰ ਇਸ ਤਰ੍ਹਾਂ ਦੇ ਲੁੱਟਾਂ ਖੋਹਾਂ ਵਾਲੇ cctv ਕੈਮਰੇ ਵਿੱਚ ਕੈਦ ਹੋ ਜਾਂਦੇ ਨੇ, ਪਰ ਅਕਸਰ ਇਹ ਦੇਖਣ ਨੂੰ ਮਿਲਿਆ ਕਿ ਉਹਨਾਂ ਦੇ ਜਿਹੜੇ ਫੇਸ ਉਹ ਕਵਰ ਹੁੰਦੇ ਨੇ, ਉਹ ਵੀ ਆਪਣੇ ਵੱਲੋਂ ਕਿਤੇ ਬਚਣ ਦੀ ਕੋਸ਼ਿਸ਼ ਕਰਦੇ ਨੇ। ਪਰ ਇੱਥੇ ਇਹ ਤੁਸੀਂ ਵੇਖ ਸਕਦੇ ਹੋ, ਇਹ ਚੋਰ ਇਸ ਦੇ ਆਉਣ ਦਾ ਅੰਦਾਜ਼ ਵੇਖ ਸਕਦੇ ਹੋ ਕਿ ਕਿੰਨੇ ਰਿਲੈਕਸ ਮੋਡ ਦੇ ਵਿੱਚ ਆਉਂਦਾ ਤੇ ਬਾਅਦ ਦੇ ਵਿੱਚ ਕਿਸ ਤਰ੍ਹਾਂ ਘਰ ਦਾ ਦਰਵਾਜ਼ਾ ਇਹ ਖੋਲ੍ਹਦਾ ਤੇ cctv ਦੇ ਵਿੱਚ ਇਹ ਸਭ ਕੁਝ ਕੈਦ ਹੋ ਚੁੱਕਿਆ ਕਿ ਕਿਸ ਤਰ੍ਹਾਂ ਗੇਟ ਖੋਲ੍ਹਣ ਤੋਂ ਬਾਅਦ ਉਹ ਕੁਝ ਹੀ ਸਕਿੰਟਾਂ ਦੇ ਵਿੱਚ ਸਕੂਟੀ ਲੈ ਕੇ ਫਰਾਰ ਹੋ ਜਾਂਦਾ। ਤਾਂ ਪਹਿਲਾਂ ਘਰ ਦੇ ਵਿੱਚ ਜਦੋਂ ਦਾਖਲ ਹੁੰਦਾ ਉਹ ਵੀ cctv ਕੈਮਰੇ ਦੇ ਵਿੱਚ ਕੈਦ ਹੋ ਗਿਆ ਤੇ ਬਾਅਦ ਦੇ ਵਿੱਚ ਜਦੋਂ ਉੱਥੋਂ ਸਕੂਟੀ ਲੈ ਕੇ ਫਰਾਰ ਹੁੰਦਾ, ਜਾਣੀ ਕਿ ਉਸ ਦੀ ਕੱਲੀ ਕੱਲੀ ਜਿਹੜੀ ਮੂਵਮੈਂਟ ਆ ਉਹ cctv ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਆ। ਤੇ ਜੇਕਰ ਕੈਮਰੇ ਨਾ ਹੁੰਦੇ ਤਾਂ ਕਿਸੇ ਨੂੰ ਨਹੀਂ ਪਤਾ ਲੱਗਣਾ ਸੀਗਾ ਆਖਿਰਕਾਰ ਇਹ ਕੌਣ ਵਿਅਕਤੀ ਹੈਗਾ ਜੋ ਉਹਨਾਂ ਦੀ ਸਕੂਟਰੀ ਲੈ ਕੇ ਫਰਾਰ ਹੋ ਗਿਆ। ਤਾਂ ਹੁਣ ਪੁਲਿਸ ਦੇ ਵੱਲੋਂ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਆ। ਤਾਂ CCTV ਕੈਮਰੇ ਪੁਲਿਸ ਦੇ ਕੋਲ ਪਹੁੰਚ ਚੁੱਕੇ ਨੇ, ਪਰ ਤੁਸੀਂ ਇਹ ਹੌਸਲੇ ਬੁਲੰਦ ਵੇਖ ਸਕਦੇ ਹੋ। ਪੰਜਾਬ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਵਾਪਰਦੀਆਂ ਨੇ। ਜੇਕਰ ਕੁਝ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਫਾਜ਼ਿਲਕਾ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਵੀ ਇੱਕ ਵੱਖਰਾ ਫਰਮਾਨ ਜਾਰੀ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜੇਕਰ ਕਿਸੇ ਕੋਲ 1000 ਰੁਪਏ ਤੋਂ ਘੱਟ ਨਿਕਲਿਆ ਤਾਂ ਅਸੀਂ ਉਹਨਾਂ ਨੂੰ ਲੁੱਟਾਂਗੇ ਵੀ ਤੇ ਕੁੱਟਾਂਗੇ ਵੀ, ਤੇ ਜੇਕਰ 1000 ਰੁਪਏ ਹੀ ਹੋਇਆ ਤਾਂ ਸਿਰਫ ਅਸੀਂ ਉਹਨਾਂ ਨੂੰ ਲੁੱਟਾਂਗੇ। ਤਾਂ ਲੁਟੇਰਿਆਂ ਦੇ, ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋਏ ਪਏ ਨੇ ਕਿ ਉਹ ਫਰਮਾਨ ਜਾਰੀ ਕਰ ਰਹੇ ਨੇ, ਦਿਨ ਦਿਹਾੜੇ ਉਹ ਚੋਰੀਆਂ ਕਰ ਰਹੇ ਨੇ, ਨਾ ਹੀ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈਗਾ। ਦੇਖ ਸਕਦੇ ਹੋ, ਬੇਸ਼ੱਕ ਤੁਸੀਂ ਇੱਥੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਕੋਈ ਵਿਅਕਤੀ ਨਜ਼ਰ ਨਹੀਂ ਆਉਂਦਾ, ਪਰ ਇਹ ਵੀ ਨਹੀਂ ਹੈ ਕਿ ਕੋਈ ਖਾਲੀ ਜਗ੍ਹਾ ਜਾਂ ਫਿਰ ਘਰ ਜਿਹੜਾ ਇਕੱਲਾ ਇੱਕ ਸਾਈਡ ਤੇ ਹੈਗਾ, ਪੂਰਾ ਮੁਹੱਲਾ ਹੈਗਾ, ਮੁਹੱਲੇ ਦੇ ਵਿੱਚ ਕੋਈ ਵਿਅਕਤੀ ਵੀ ਕਦੋਂ ਆ ਸਕਦਾ ਸੀਗਾ। ਪਰ ਸਾਰੀਆਂ ਚੀਜ਼ਾਂ ਨੂੰ ਛੱਕੇ ਟੰਗ ਕੇ ਉਸਨੇ ਇਹ ਨਹੀਂ ਦੇਖਿਆ ਕਿ CCTV ਕੋਈ ਉਸ ਨੂੰ ਦੇਖ ਰਿਹਾ ਹੋਣਾ, ਘਰ ਦੇ ਪਰਿਵਾਰਕ ਮੈਂਬਰ ਘਰੇ ਹੋਣੇ ਆ। ਉਹ ਤਮਾਮ ਚੀਜ਼ਾਂ ਛਿੱਕੇ ਉੱਤੇ ਟੰਗ ਕੇ ਉਹ ਵਿਅਕਤੀ ਜਿਹੜਾ ਉਹ ਚੋਰ ਹੈਗਾ ਉਹ ਘਰ ਦੇ ਵਿੱਚ ਦਾਖਲ ਹੁੰਦਾ। ਦਾਖਲ ਹੋਣ ਤੋਂ ਬਾਅਦ ਉਹ ਕਿਸ ਤਰ੍ਹਾਂ ਆਸਾਨੀ ਦੇ ਨਾਲ ਘਰ ਦੇ ਵਿੱਚੋਂ ਸਕੂਟੀ ਲੈ ਕੇ ਫਰਾਰ ਹੋ।